ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਇੱਕ ਹੋਰ ਨਵੀਂ ਵੀਡੀਓ। ਅੱਜ ਪੰਦਰਾਂ ਇੱਕ ਦੋ ਹਜ਼ਾਰ ਪੱਚੀ ਮਾਘੀ ਮੇਲੇ ਦੀ ਜਿਹੜੀ ਵੀਡੀਓ ਆਪਾਂ ਉਹ ਅੱਜ ਬਣਾਉਣ ਲੱਗੇ ਆਂ। ਸੋ ਆਜੋ ਅੱਗੇ ਆਪਾਂ ਸਾਰਾ ਮੇਲਾ ਤੁਹਾਨੂੰ ਦਿਖਾਉਣਾ ਘੁੰਮ ਫਿਰ ਕੇ। ਘੋੜੇ ਵੀ ਬਹੁਤ ਸਾਰੇ ਆਏ ਹੋਏ ਆ, ਸਾਰੇ ਆਪਾਂ ਤੁਹਾਨੂੰ ਉਹ ਦਿਖਾਉਣੇ ਆ ਤੇ ਬਣੇ ਰਹੋ। ਸਾਰਾ ਮੇਲਾ ਤਕਰੀਬਨ ਕੋਸ਼ਿਸ਼ ਕਰਾਂਗੇ ਜਿੰਨਾ ਵੀ ਆਪਾਂ ਕਵਰ ਹੋ ਸਕਿਆ ਜਿਹੜਾ ਮੇਲਾ ਉਹ ਤੁਹਾਨੂੰ ਦਿਖਾਵਾਂਗੇ। ਕੱਲ੍ਹ ਚੌਦਾਂ ਤਰੀਕ ਜਿਹੜੀ ਲੰਘੀ ਆ, ਉਦੋਂ ਆਪਾਂ ਤੋਂ ਇਹ ਵੀਡੀਓ ਨਹੀਂ ਬਣ ਸਕੀ। ਕੱਲ੍ਹ ਮੇਰੇ ਤੋਂ ਆਇਆ ਨਹੀਂ ਗਿਆ ਮੇਲੇ ਦੇ ਵਿੱਚ, ਕੱਲ੍ਹ ਰਸ਼ ਵੀ ਬਹੁਤ ਜ਼ਿਆਦਾ ਸੀਗਾ। ਪਰ ਅੱਜ ਜਿਹੜਾ ਪੰਦਰਾਂ ਤਰੀਕ ਹੋ ਗਈ ਹੈ ਤੇ ਮੇਲਾ ਤਕਰੀਬਨ ਪੂਰਾ ਹੀ ਭਰਿਆ ਹੋਇਆ, ਪੂਰੀ ਫੁੱਲ ਰੌਣਕ ਮੇਲਾ ਅੱਜ ਵੀ ਮੇਲੇ ਦੇ ਵਿੱਚ।
ਉਹ ਅੱਜ ਉਧਰ ਹੋਊਗਾ।
ਸੋ ਸਭ ਤੋਂ ਪਹਿਲਾਂ ਅੱਜ ਜਿਹੜਾ ਘੋੜਾ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ, ਸਮੁੰਦਰ, ਜਿਹੜਾ ਸਭ ਤੋਂ ਟੌਪ ਦਾ ਘੋੜਾ ਆਪਾਂ ਕਹਿ ਸਕਦੇ ਹਾਂ, ਸਮੁੰਦਰ ਘੋੜਾ, ਜਿਹੜਾ ਅੱਜ ਕੱਲ੍ਹ ਅਬਲੂ ਕੋਟਲੀ ਭਲਵਾਨਾਂ ਕੋਲੇ ਆ। ਬਹੁਤ ਚੰਗਾ ਘੋੜਾ, ਕੋਈ ਇਹਦੇ ਵਾਸਤੇ ਮੇਰੇ ਕੋਲ ਸ਼ਬਦ ਨਹੀਂ ਕਹਿਣ ਨੂੰ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਆ। ਵਰਲਡ ਫੇਮਸ ਘੋੜਾ ਹੈ ਸਮੁੰਦਰ ਘੋੜਾ। ਬਾਕੀ ਤੁਸੀਂ ਇਹਨੂੰ ਦੇਖ ਹੀ ਸਕਦੇ ਆ, ਇਹਦੀ ਲੁੱਕ ਹੈ ਜਿਹੜੀ ਲੈਂਥ ਲੂੰਥ ਬਹੁਤ ਜ਼ਿਆਦਾ ਹੈ ਤੇ ਹਲੇ ਵੀ ਇਹ ਜਿਹੜਾ ਘੋੜਾ ਵਛੇਰਿਆਂ ਵਰਗੀ ਦਿੱਖ ਇਹਦੀ ਪਈ ਹੋਈ ਹੈ।
ਇਹ ਸਮੁੰਦਰ ਘੋੜਾ ਜੀ, ਲੈਜੈਂਡ, ਜਿਹਦਾ ਨਾਂ ਪੂਰੀ ਦੁਨੀਆ ਦੇ ਵਿੱਚ ਚੱਲਦਾ। ਇਹ ਉਹ ਸਮੁੰਦਰ ਘੋੜਾ ਹੈ। ਕਰੋ ਦਰਸ਼ਨ ਮੇਲੇ।
ਬਾਈ ਹੁਣੀ ਇਹਦੀ ਚੰਗੀ ਪ੍ਰੈਕਟਿਸ ਵਗੈਰਾ ਕਰਵਾਉਂਦੇ ਆ। ਤਾਂ ਤੁਸੀਂ ਮਸਲ ਇਹਦੇ ਦੇਖ ਸਕਦੇ ਆ, ਕੱਲਾ ਕੱਲਾ ਮਸਲ ਜਿਹੜਾ ਉਹ ਅਲੱਗ ਉਹ ਸ਼ੋਅ ਹੋ ਰਿਹਾ।
ਹਰੇ ਵੀ ਪੂਰਾ ਜਵਾਨ ਤੇ ਬੱਚਿਆਂ ਵਰਗਾ ਲੱਗਦਾ ਹੈ।
ਕਾਫੀ ਇਹਦੀ ਪ੍ਰੈਕਟਿਸ ਕਰਵਾਉਂਦੇ ਆ ਤੇ ਪੂਰਾ ਇਹ ਜੋਸ਼ ਦੇ ਵਿੱਚ ਹੈ ਘੋੜਾ, ਪੂਰਾ ਫੁਰਤੀਲਾ, ਹਲੇ ਵੀ ਪੂਰਾ ਜਵਾਨ, ਬਿਲਕੁਲ ਹੀ ਵਛੇਰਿਆਂ ਵਾਂਗ ਹੈ। ਸੋ ਅੱਜ ਸਮੁੰਦਰ ਘੋੜਾ ਵੀ ਇੱਥੇ ਆਇਆ ਹੋਇਆ ਸੀਗਾ, ਸੋ ਮੈਂ ਸੋਚਿਆ ਤੁਹਾਨੂੰ ਦਿਖਾਈਏ, ਕਿਉਂਕਿ ਬਹੁਤ ਸਾਰੇ ਸੱਜਣ ਮਿੱਤਰ ਇਸ ਘੋੜੇ ਦੇ ਪ੍ਰੇਮੀ ਹੈ। ਕਾਫੀ ਇਹ ਫੇਮਸ ਘੋੜਾ, ਬਹੁਤ ਬਹੁਤ ਫੇਮਸ ਘੋੜਾ ਸਮੁੰਦਰ, ਇਸ ਲਈ ਸਭ ਤੋਂ ਪਹਿਲਾਂ ਇਹੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਆਹ ਇੱਕ ਵਛੇਰੀ ਦੋਸਤੋ ਹੋਰ, ਇਹ ਵੀ ਤੁਹਾਨੂੰ ਦਿਖਾਉਣੀ ਹੈ, ਕਿਉਂਕਿ ਇਹਦੀ ਜਿਹੜੀ ਹਾਈਟ ਵਗੈਰਾ ਇਹ ਬਹੁਤ ਚੰਗੀ ਹਾਈਟ ਹੈ, ਵੱਡੀ ਹਾਈਟ ਹੈ, ਜਿਹਦਾ ਕਾਰਨ ਹੈ ਇਹ ਤੁਹਾਨੂੰ ਦਿਖਾਉਣਾ। ਪੁੜਾ ਬੜਾ ਤੁਸੀਂ ਚੈੱਕ ਕਰ ਲਓ ਕਿੱਡਾ ਇਹਦਾ ਬਾਡੀ ਸਟਰਕਚਰ ਹੈ। ਇਹਦੀ ਜਿਹੜੀ ਹਾਈਟ ਬਾਈ ਉਹਨਾਂ ਨੇ ਦੱਸੀ ਹੈ ਅਠਾਹਠ ਇੰਚ ਇਹਦੀ ਹਾਈਟ ਇਸ ਘੋੜੀ ਦੀ ਦੱਸੀ ਹੈ। ਮਜ਼ਬੂਤ ਬਹੁਤ ਹੈ ਤੇ ਬਾਡੀ ਸਟਰਕਚਰ ਜਿਹੜਾ ਇਹਦਾ ਬਹੁਤ ਵੱਡਾ ਹੈ। ਇਹ ਸਿੰਧਬਾਜ ਘੋੜੇ ਦੀ ਧੀ ਹੈ ਬਾਈ ਉਹਨਾਂ ਨੇ ਦੱਸਿਆ। ਤੇ ਬਾਕੀ ਆਮ ਜਦੋਂ ਜਿਹੜਾ ਬੰਦਾ ਦੇਖਦਾ ਤਾਂ ਘੋੜਿਆਂ ਵਾਂਗੂ ਹੀ ਲੱਗਦੀ ਹੈ ਘੋੜੇ ਦੀ ਵੀ ਇਹਦੀ ਸਟਰਕਚਰ।
ਕਿਹੜੇ ਘੋੜੇ ਦੀ ਆ ਉਹ? ਤੇ ਉਹ ਕਿਹੜੇ ਦੀ ਹੈ?
ਆਹ ਜਿਹੜੀ ਵਛੇਰੀ ਤੁਸੀਂ ਦੇਖ ਰਹੇ ਆ, ਇਹ ਵਛੇਰੀ ਹੈਗੀ ਹੈ ਜਵਾਲਾਮੁਖੀ ਘੋੜੇ ਦੀ। ਜਵਾਲਾਮੁਖੀ ਘੋੜਾ ਵੀ ਜਿਹੜਾ ਹੈ ਉਹ ਸਮੁੰਦਰ ਦਾ ਬੱਚਾ, ਤੇ ਇਹ ਜਵਾਲਾਮੁਖੀ ਦੀ ਹੈ। ਬਹੁਤ ਚੰਗੇ ਕੱਦ ਕਾਠ ਵਾਲੀ ਹੈ। ਇਹਦੀ ਹਾਈਟ ਜਿਹੜੀ ਬਾਈ ਹੁਣੀ ਕਹਿੰਦੇ ਵੀ ਸੱਤਰ ਇੰਚ ਹਾਈਟ ਇਹ ਵਛੇਰੀ ਹਲੇ ਦੁੱਧ ਦੰਦ ਦੀ ਹੈ।
ਸੱਤਰ ਇੰਚ ਹਾਈਟ ਜਿਹੜੀ ਇਹ ਕਰ ਗਈ, ਚੰਗੀ ਵਛੇਰੀ ਹੈ ਦੋਸਤੋ। ਸੋ ਇਦਾਂ ਹੀ ਹੋਰ ਬਹੁਤ ਸਾਰੇ ਜਾਨਵਰ ਜਿਹੜੇ ਇੱਥੇ ਮੇਲੇ ਦੇ ਉੱਤੇ ਆਏ ਹੋਏ ਆ ਤੇ ਨਾਲ ਨਾਲ ਉਹ ਆਪਾਂ ਤੁਹਾਨੂੰ ਸਾਰੇ ਦਿਖਾਉਣੇ ਆ। ਜਿਹੜਾ ਰੌਣਕ ਮੇਲਾ ਉਹ ਅੱਜ ਵੀ ਪੂਰਾ ਹੀ ਹੈ, ਬਹੁਤ ਰੌਣਕ ਮੇਲਾ। ਇੱਕ ਆ ਹੋਰ
ਇਹ ਹੈਗਾ ਜੀ ਦੋਸਤੋ ਘੋੜਾ ਬਜਰੰਗ,
ਦਿਖਾਉਣੇ ਆ ਦੋਸਤੋ। ਇਹ ਬਜਰੰਗ ਘੋੜਾ, ਬਜਰੰਗ ਘੋੜਾ ਚੰਗਾ। ਬਾਕੀ ਇਹਦੀ ਜਿਹੜੀ ਆਪਾਂ ਡਿਟੇਲ ਨਹੀਂ ਲਈ ਕਿਉਂਕਿ ਅੱਜ ਥੋੜਾ ਜਿਹਾ ਨਾ ਜਿਹੜੇ ਓਨਰ ਵੀਰ ਸੀਗੇ ਘੋੜਿਆਂ ਦੇ ਉਹ ਪਿੱਛੇ ਕਿਤੇ ਬੈਠੇ ਸੀਗੇ, ਕਿਉਂਕਿ ਇੱਥੇ ਤਕਰੀਬਨ ਫੋਟੋ ਵੀਡੀਓ ਬਣਾਉਣ ਵਾਲੇ ਸੱਜਣ ਮਿੱਤਰ ਆਉਂਦੇ ਰਹਿੰਦੇ ਆ ਜਾਂ ਕਿਸੇ ਬੰਦੇ ਨੇ ਫੋਟੋ ਕਰਵਾਉਣੀ ਹੈ ਉਹ ਫਿਰ ਵਾਰ-ਵਾਰ ਆ ਕੇ ਖੜ੍ਹਦੇ ਆ। ਇਸ ਕਰਕੇ ਕੁਛ ਕੁ ਮਾਲਕ ਵੀਰ ਇੱਥੇ ਪਤਾ ਉਹ ਨਹੀਂ ਲੱਗਦਾ ਸੀ ਵੀ ਕੌਣ ਇਹਦੇ ਨਾਲ ਹੈਗਾ ਤੇ ਜ਼ਿਆਦਾ ਡਿਟੇਲ ਘੱਟ ਥੋੜ੍ਹੀ ਜਿਹੀ ਮਿਲ ਸਕੀ। ਕੋਸ਼ਿਸ਼ ਕਰਾਂਗੇ ਤੁਹਾਨੂੰ ਜਿਹੜਾ ਵੀ ਕੋਈ ਜਾਨਵਰ ਆਊਗਾ ਉਹਦੇ ਬਾਰੇ ਦੱਸਣ ਦੀ ਜਾਣਕਾਰੀ ਵੀ ਦੇਵਾਂਗੇ, ਨਾਲ ਨਾਲ ਦਿਖਾਵਾ ਦਿਖਾਵਾਂਗੇ ਵੀ। ਆਹ ਭਾਗਸਰ ਸਟੱਡ ਫਾਰਮ ਦੋਸਤੋ, ਸੁਲਤਾਨ ਘੋੜਾ ਤੁਸੀਂ ਸੁਣਿਆ ਹੋਣਾ, ਸੁਲਤਾਨ ਭਾਗਸਰ ਵਾਲਾ, ਉਹ ਆਹ ਘੋੜਾ ਹੈ ਦੋਸਤੋ, ਬਹੁਤ ਚੰਗਾ ਘੋੜਾ। ਤੇ ਆਹ ਇਹਦਾ ਪੋਤਾ ਅੱਗੇ, ਆਹ ਤੁਸੀਂ ਇੱਕ ਵਾਰ ਚੈੱਕ ਕਰ ਲਓ। ਇਹ ਸੁਲਤਾਨ ਹੈ ਘੋੜਾ ਦੋਸਤੋ ਭਾਗਸਰ ਵਾਲਾ, ਬਹੁਤ ਚੰਗਾ ਤੇ ਬਹੁਤ ਵਧੀਆ ਘੋੜਾ। ਇਸ ਘੋੜੇ ਦਾ ਬਹੁਤ ਨਾਂ, ਚੰਗਾ ਨਾਂ ਹੈ ਇਸ ਘੋੜੇ ਦਾ ਵੀ। ਬੱਚੇ ਜਿਹੜੇ ਇਹਦੇ ਬਹੁਤ ਚੰਗੇ ਆ ਰਹੇ ਆ ਤੇ ਵਧੀਆ ਘੋੜਾ ਇਹ ਭਾਗਸਰ ਵਾਲਾ ਸੁਲਤਾਨ। ਇਹਨੂੰ ਵੱਡਾ ਘੋੜਾ ਕਹਿ ਕੇ ਵੀ ਜਾਣਦੇ ਆ ਲੋਕ ਤੇ ਵੱਡਾ ਘੋੜਾ ਵੀ ਭਾਗਸਰ ਵਾਲਾ ਕਹਿੰਦੇ ਆ। ਸੋ ਨਾਮ ਇਹਦਾ ਸੁਲਤਾਨ।
ਦੋਸਤੋ ਆਹ ਆਪਣਾ ਘੋੜਾ ਭਾਗਸਰ ਵਾਲਾ ਜਿਹੜਾ ਸੁਲਤਾਨ ਘੋੜਾ ਉਹ ਤੁਹਾਨੂੰ ਦਿਖਾਉਣ ਲੱਗੇ ਆ। ਬਹੁਤ ਚੰਗਾ ਤੇ ਫੇਮਸ ਘੋੜਾ ਹੈ ਇਹ ਸੁਲਤਾਨ, ਜਿਹੜਾ ਵੱਡਾ ਭਾਗਸਰ ਵਾਲਾ ਘੋੜਾ ਕਹਿੰਦੇ ਆਪਾਂ ਸੁਲਤਾਨ। ਤੇ ਆਪਾਂ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆ, ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਬਾਈ ਜੀ ਆਪਣਾ ਇਹ ਘੋੜਾ ਸੁਲਤਾਨ ਹੈ ਇਹ?
ਹਾਂਜੀ ਹਾਂਜੀ, ਸੁਲਤਾਨ ਘੋੜਾ ਭਾਗਸਰ ਵਾਲਾ ਵੱਡਾ ਘੋੜਾ ਜੀ।
ਠੀਕ ਹੈ, ਇਹ ਵੱਡੇ ਘੋੜੇ ਦੇ ਨਾਮ ਨਾਲ ਜਿਹੜਾ ਜਾਣਿਆ।
ਹਾਂਜੀ ਹਾਂਜੀ ਹਾਂਜੀ, ਪਿੰਡ ਦੇ ਨਾਂ ਤੇ ਸਮਝ ਲਓ ਭਾਗਸਰ ਵਾਲਾ ਵੱਡਾ ਘੋੜਾ ਹੀ ਕਹਿੰਦੇ ਇਹਨੂੰ।
ਹਾਂਜੀ ਹਾਂਜੀ ਹਾਂਜੀ। ਕਿੰਨੀ ਇਹਦੀ ਹਾਈਟ ਵਗੈਰਾ ਡਿਟੇਲ ਇੱਕ ਵਾਰ ਦੱਸ ਦਿਓ ਆਪਣਾ।
ਹਾਈਟ ਜੀ ਇਹਦੀ ਅਠਾਹਠ ਇੰਚ ਹੈ ਜੀ।
ਹਾਂਜੀ।
ਤੇ ਬਾਕੀ ਤੁਹਾਨੂੰ ਪਤਾ ਹੀ ਘੋੜੇ ਦੇ ਰਿਜ਼ਲਟਾਂ ਦਾ ਤਾਂ ਸਾਰੇ
ਇਹਦਾ ਨਾਂ ਹੀ ਮਤਲਬ ਕਿ ਵੱਡਾ ਨਾਮ ਹੈ ਇਹਦਾ ਘੋੜੇ ਦਾ। ਤੇ ਇੱਕ
ਹੁਣ ਆਪਣੇ ਕੋਲ ਤਿੰਨੇ ਘੋੜੇ ਆਏ ਆ, ਇਹਦਾ ਸੁਲਤਾਨ ਦਾ ਬੱਚਾ ਇੱਕ ਤਾਂ ਆਇਆ ਤੇ ਗਾ ਉੱਤੇ ਤੀਜੀ ਪੀੜ੍ਹੀ ਸਮਝ ਲਓ, ਦੂਜੀ।
ਠੀਕ ਹੈ ਠੀਕ ਹੈ ਠੀਕ।
ਪੀੜ੍ਹੀ ਲਿਆਂਦੀ।
ਰੌਣਕ ਮੇਲਾ ਜਿਹੜਾ ਅੱਜ ਵੀ ਪੂਰਾ ਹੀ ਹੈ।
ਰੌਣਕ ਮੇਲਾ ਪੂਰਾ ਅੱਜ ਵੀ ਹੈ ਨਾ।
ਸੋ ਅੱਗੇ ਆਪਾਂ ਆਜੋ ਹੋਰ ਘੋੜੇ ਦੇਖਦੇ ਹਾਂ। ਪੂਰਾ ਰੌਣਕ ਮੇਲਾ ਲੱਗਿਆ ਹੋਇਆ ਮੇਲੇ ਦੇ ਵਿੱਚ, ਰਸ਼ ਅੱਜ ਵੀ ਜਿਹੜਾ ਬਹੁਤ ਰਸ਼ ਦੇਖਣ ਨੂੰ ਮਿਲਿਆ। ਲੋਕ ਅੱਜ ਵੀ ਬਹੁਤ ਜ਼ਿਆਦਾ ਜਿਹੜੇ ਇੱਥੇ ਆ ਜਾ ਰਹੇ ਆ, ਜਿਹੜੇ ਘੋੜਾ ਪ੍ਰੇਮੀ ਹੈ, ਜਿਹੜੇ ਘੋੜਾ ਘੋੜੇ ਦੇਖਣ ਆਉਂਦੇ ਆ। ਸੋ ਬਹੁਤ ਸਾਰੇ ਲੋਕ ਜਿਹੜੇ ਅੱਜ ਵੀ ਇੱਥੇ ਘੋੜੇ ਦੇਖਣ ਆਏ ਹੋਏ ਆ, ਬੱਚੇ ਵੀ ਨਾਲ ਉਹਨਾਂ ਦੇ ਆਏ ਹੋਏ ਆ ਤੇ ਖਰੀਦਦਾਰੀ ਵੀ ਹੋ ਰਹੀ ਹੈ। ਬਹੁਤ ਸਾਰੇ ਜਿਹੜੇ ਆਪਣੇ ਲੋਕਲ ਏਰੀਏ ਦੇ ਲੋਕ ਹੈਗੇ ਆ ਜਿਹੜੇ ਉਹ ਘੋੜੇ ਦੇਖਣ ਵੀ ਆਏ ਤੇ ਖਰੀਦਣ ਵੀ ਆਏ ਆ।
ਚੰਗਾ ਸੋਹਣਾ।
ਕਾਫੀ ਸਾਰੀ ਖਰੀਦਦਾਰੀ ਜਿਹੜੀ ਹੋ ਰਹੀ ਹੈ, ਗਾਹਕੀ ਹੈਗੀ ਹੈ। ਬਾਕੀ ਆਹ ਤੁਸੀਂ ਦੇਖ ਸਕਦੇ ਆ, ਨਾਲ ਔਰਤਾਂ, ਬੱਚੇ, ਬਜ਼ੁਰਗ, ਨੌਜਵਾਨ ਸਾਰੇ ਹੀ ਜਿਹੜੇ ਮੇਲੇ ਦੇ ਵਿੱਚ ਉਹ ਆਏ ਵੇ ਹੈ। ਕਾਫੀ ਸਾਰੇ ਘੋੜੇ ਅੱਜ ਡਿਸਪਲੇ ਕੀਤੇ ਵੇ ਹੈ ਤੇ ਕੁਛ ਕੁ ਘੋੜੇ ਜਿਹੜੇ ਵਿੱਚੋਂ ਉਹ ਵਾਪਸ ਵੀ ਲੈ ਗਏ, ਕਿਉਂਕਿ ਕੱਲ੍ਹ ਦਾ ਦਿਨ ਹੀ ਜ਼ਿਆਦਾ ਹੁੰਦਾ ਜਿਹੜਾ ਘੋੜੇ ਸ਼ੋਅ ਡਿਸਪਲੇ 'ਤੇ ਲਾਏ ਜਾਂਦੇ ਆ, ਸ਼ੋਅ ਕੀਤੇ ਜਾਂਦੇ ਆ। ਸੋ ਕੁਛ ਕੁ ਘੋੜੇ ਜਿਹੜੇ ਵਾਪਸ ਲੈ ਗਏ। ਆਹ ਘੋੜਾ ਦੋਸਤੋ ਦਾਰਾ, ਚੰਗਾ ਸੋਹਣਾ ਘੋੜਾ ਹੈ ਦਾਰਾ। ਆਹ ਦੇਖੋ ਇੱਕ ਵਾਰ, ਬਿਲਕੁਲ ਸਪੋਟਲੈਸ ਲੱਗਿਆ ਮੈਨੂੰ ਇਹ, ਤੇ ਸ਼ੌਕੀਨ ਵੀ ਪੂਰਾ, ਸੋਹਣਾ ਬਹੁਤ ਹੈ ਘੋੜਾ। ਆਹ ਤੁਸੀਂ ਖੜਨੀ ਖੁੜਨੀ ਇੱਕ ਵਾਰ ਇਹਦੀ ਚੈੱਕ ਕਰ ਲਿਓ, ਤੇ ਮੈਨੂੰ ਬਹੁਤ ਸੋਹਣਾ ਲੱਗਿਆ ਜੇ ਮੈਂ ਪਰਸਨਲੀ ਗੱਲ ਕਰਾਂ। ਬਾਕੀ ਬਰੀਕੀਆਂ ਦਾ ਤਾਂ ਮੈਨੂੰ ਵੀ ਜ਼ਿਆਦਾ ਪਤਾ ਨਹੀਂ, ਤੇ ਜਿਹੜੇ ਸੱਜਣ ਜਾਣਕਾਰ ਹੁੰਦੇ ਆ ਉਹ ਜ਼ਿਆਦਾ ਇਸ ਚੀਜ਼ ਨੂੰ ਨਿਰਖ ਪਰਖ ਸਕਦੇ ਆ ਵੀ ਕੀ ਘੋੜੇ ਦੇ ਵਿੱਚ ਚੰਗਾ ਜਾਂ ਕੀ ਮਾੜਾ। ਆਪਾਂ ਨੂੰ ਤਾਂ ਥੋੜ੍ਹਾ ਇਹ ਹੁੰਦਾ ਵੀ ਜਦੋਂ ਲੁੱਕ ਚੰਗੀ ਲੱਗਦੀ ਹੈ ਜਾਂ ਦੇਖਣ ਨੂੰ ਘੋੜਾ ਚੰਗਾ ਲੱਗਦਾ ਤਾਂ ਆਪਣੇ ਵਾਸਤੇ ਉਹ ਘੋੜਾ ਚੰਗਾ ਹੀ ਹੈ। ਸੋ ਘੋੜਾ ਬਹੁਤ ਚੰਗਾ ਲੱਗਿਆ ਮੈਨੂੰ ਇਹ। ਆਹ ਮੱਝੂ ਕੇ ਬਲੱਡ ਲਾਈਨ ਦੇ ਘੋੜੇ ਜਿਹੜੇ ਦੋਸਤੋ, ਇਹ ਆਪਾਂ ਅੱਗੇ ਵੀ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਏ ਸੀਗੇ ਮੱਝੂ ਕੇ ਬਲੱਡ ਲਾਈਨ ਦੇ ਘੋੜੇ। ਸੋ ਇੱਕ ਵਾਰ ਰੌਣਕ ਮੇਲਾ ਦੇਖੋ ਤੁਸੀਂ, ਰਸ਼ ਜਿਹੜਾ ਇੱਥੇ ਵੀ ਕਿੰਨਾ ਹੈਗਾ। ਬਹੁਤ ਸਾਰੇ ਘੋੜਾ ਪ੍ਰੇਮੀ ਸੱਜਣ ਮਿੱਤਰ ਇੱਥੇ ਆਏ ਵੇ ਆ, ਜਾਨਵਰ ਵੀ ਬਹੁਤ ਸਾਰੇ ਆਏ ਆ।
ਹੂੰ
ਅੱਜ ਵੀ ਮੈਂ ਦੇਖੇ ਕੁਛ ਲੋਕ ਜਿਹੜੇ ਜਾਨਵਰ ਅੱਜ ਲੈ ਕੇ ਆ ਰਹੇ ਸੀਗੇ, ਕਿਉਂਕਿ ਆਮ ਜਿਹੜਾ ਇੱਕ ਧਾਰਨਾ ਬਣੀ ਹੈਗੀ ਹੈ ਵੀ ਮਾਘੀ ਤੋਂ ਮਗਰੋਂ ਜਿਹੜੇ ਜਾਨਵਰ ਸੇਲ ਹੋਣ ਲੱਗਦੇ ਆ।
ਰੌਣਕ ਮੇਲਾ ਜਿਹੜਾ ਪੂਰਾ ਅੱਜ ਵੀ।
ਸੋ ਉਸੇ ਕਰਕੇ ਮੈਨੂੰ ਲੱਗਿਆ ਵੀ ਬਹੁਤ ਸਾਰੇ ਬੰਦੇ ਅੱਜ ਵੀ ਜਾਨਵਰ ਲੈ ਕੇ ਆ ਰਹੇ ਸੀਗੇ, ਕਿਉਂਕਿ ਰਹਿਣ ਸਹਿਣ ਦਾ ਥੋੜ੍ਹਾ ਬਹੁਤਾ ਚੱਕਰ ਪੈ ਜਾਂਦਾ, ਇਸ ਕਰਕੇ ਅੱਜ ਜਾਨਵਰ ਲੈ ਕੇ ਆ ਰਹੇ ਸੀ। ਆਹ ਦੋਸਤੋ ਇੱਕ ਹੋਰ ਚੌਵੀ ਪੱਚੀ ਮਹੀਨੇ ਉਮਰ ਦਾ ਬੱਚਾ, ਪਿੰਡ ਬਾਈ ਜੀ ਹੁਣਾਂ ਦਾ ਆਲਮ ਵਾਲਾ, ਤੇ ਇਹ ਵੀ ਬਾਈ ਜੀ ਹੁਣੀ ਲੈ ਕੇ ਪਹੁੰਚੇ ਸੀਗੇ। ਵਛੇਰਾ ਹਾਲੇ ਉਮਰੋਂ ਛੋਟਾ ਹੀ ਹੈ, ਕੱਦ ਕਾਠ ਚੰਗਾ ਕੀਤਾ ਵਾ, ਅੱਗੇ ਚੰਗਾ ਵਧੀਆ ਸਟਾਲੀਅਨ ਬਣ ਸਕਦਾ।
ਆ ਜਾ ਉਹਦੀ ਬਣਾਉਣੇ ਆ।
ਸੋ ਹੋਰ ਵੀ ਬਹੁਤ ਸਾਰੇ ਜਾਨਵਰ ਨਾਲ ਨਾਲ ਦੇਖਦੇ ਰਹੋ ਆਏ ਹੋਏ ਆ। ਸੋ ਇੱਕ ਆਹ ਘੋੜਾ ਜਿਹੜਾ ਖਿੱਚ ਦਾ ਕੇਂਦਰ ਬਣਿਆ ਹੋਇਆ ਲੋਕਾਂ ਦੇ, ਬਹੁਤ ਚੰਗੇ ਕੱਦ ਕਾਠ ਵਾਲਾ, ਹਾਈਟ ਪੱਖੋਂ ਤੁਸੀਂ ਦੇਖ ਸਕਦੇ ਆ, ਅੰਦਾਜ਼ਾ ਲਾਇਓ ਵੀ ਕਿੰਨੀ ਕੁ ਹਾਈਟ ਇਹਦੀ ਹੋਊਗੀ। ਸੋਹਣਾ ਸੁਨੱਖਾ ਪੂਰਾ, ਮਜ਼ਬੂਤ ਬਹੁਤ ਹੈ, ਬਾਡੀ ਸਟਰਕਚਰ ਜਿਹੜਾ ਇਹਦਾ ਵੱਡਾ ਹੈ, ਗਰਦਨ ਦੀ ਜਿਹੜੀ ਲੰਬਾਈ ਹੈ ਉਹ ਵੀ ਤੁਸੀਂ ਦੇਖ ਲਿਓ ਇੱਕ ਵਾਰ। ਚੰਗੇ ਕੱਦ ਕਾਠ ਵਾਲਾ, ਲੈਂਥ ਹਰ ਪੱਖ ਤੋਂ ਹੀ ਚੰਗਾ ਘੋੜਾ ਹੈ। ਸੋ ਕਾਫੀ ਖਿੱਚ ਦਾ ਕੇਂਦਰ ਇਹ ਬਣਿਆ ਹੋਇਆ। ਇਹ ਜਸਪਾਲ ਅੰਕਲ ਕੋਲੇ ਹੈ ਦੋਸਤੋ। ਇਹ ਘੋੜੇ ਦਾ ਨਾਂ ਉਹਨਾਂ ਨੇ ਰੱਖਿਆ ਬਿਲਾਵਲ, ਤੇ ਉਹਨਾਂ ਕੋਲੇ ਅੱਗੇ ਪਦਮ ਘੋੜਾ ਵੀ ਸੀਗਾ,
ਇਹ ਜਸਪਾਲ ਅੰਕਲ ਨੇ ਲਿਆ ਨਵਾਂ ਬੱਚਾ।
ਪਦਮ ਤੋਂ ਪਹਿਲਾਂ ਬਤਾਬ ਘੋੜਾ ਸੀਗਾ। ਹੁਣ ਵੀ ਉਸੇ ਲਾਈਨ ਦੇ ਵਿੱਚ ਹੀ ਇਹ ਉਸੇ ਲਾਈਨ ਦਾ ਇੱਕ ਘੋੜਾ ਹੈ ਦੋਸਤੋ।
ਉਹ
ਇਹ ਬਿਲਾਵਲ ਬਹੁਤ ਚੰਗੇ ਕੱਦ ਕਾਠ ਵਾਲਾ ਹੈ, ਉਣੱਤਰ ਪਲੱਸ ਹਾਈਟ ਹੈ ਇਹਦੀ ਤੇ ਗਰਦਨ ਗੁਰਦਨ ਦੀ ਕੁਆਲਿਟੀ ਜਾਂ ਕੰਨਾਂ ਕੁੰਨਾਂ ਪੱਖੋਂ ਜਾਂ ਬਾਡੀ ਸਟਰਕਚਰ ਪੱਖੋਂ ਹਰ ਪੱਖ ਤੋਂ ਵਧੀਆ ਹੈ। ਵੱਡੇ ਬਾਡੀ ਬਣਤਰ ਦਾ ਘੋੜਾ ਇਹ,
ਉਧਰ ਆਉਣੀ ਨਹੀਂ ਵਧੀਆ।
ਪੂਰੇ ਕੱਦ ਕਾਠ ਵਾਲਾ। ਸੋ ਇਹ ਵੀ ਖਿੱਚ ਦਾ ਕੇਂਦਰ ਬਣਿਆ ਹੋਇਆ ਚੰਗਾ ਘੋੜਾ ਹੈ। ਬਾਕੀ ਅੱਗੇ ਹੋਰ ਵੀ ਘੋੜੇ ਜਿਹੜੇ ਆਏ ਹੋਏ ਆ, ਉਹ ਵੀ ਆਜੋ ਤੁਹਾਨੂੰ ਦਿਖਾਉਣੇ ਆ। ਤੇ ਕੋਸ਼ਿਸ਼ ਕੀਤੀ ਇਹਨੂੰ ਥੋੜ੍ਹਾ ਜਿਹਾ ਨੇੜਿਓਂ ਹੋ ਕੇ ਦਿਖਾਉਣ ਦੀ, ਪਰ ਕਿਉਂਕਿ ਨਵਾਂ ਘੋੜਾ ਇਹ ਇਕੱਠ ਦੇ ਵਿੱਚ ਹਲੇ ਪਹਿਲੀ ਵਾਰੀ ਅੰਕਲ ਹੁਣੀ ਆਂਹਦੇ ਸੀ ਵੀ ਆਇਆ, ਇਸ ਕਰਕੇ ਥੋੜ੍ਹਾ ਜਿਹਾ
ਅੱਛਾ, ਕੌਣ
ਆਂਦੇ ਕਿ ਪਦਮ ਇਹਨਾਂ ਕੋਲ ਸਭ ਤੋਂ ਬਹੁਤ ਵਧੀਆ ਘੋੜਾ ਹੀ, ਬਹੁਤ ਟੌਪ ਦਾ।
ਜਿਹੜਾ ਘੋੜਾ ਉਹ
ਆਹ ਆਦਮ ਸੀ
ਹਲੇ ਖੜਨ ਖੁੜਨ ਦਾ ਤਰੀਕਾ ਇਹਦਾ ਜਿਹੜਾ ਹਲੇ ਇਕੱਠ ਦੇ ਵਿੱਚ ਪਰੇਸ਼ਾਨੀ ਮੰਨਦਾ ਥੋੜ੍ਹੀ ਜਿਹੀ। ਇਹ ਬਿਲਾਵਲ ਜਸਪਾਲ ਸਿੰਘ ਬਰਾੜ, ਪਿੰਡ ਤਰਖਾਣ ਵਾਲਾ, ਸਨ ਆਫ ਜਗਰਾਜ ਸਿੰਘ। ਇਹ ਘੋੜਾ ਬਿਲਾਵਲ ਸੀ ਜਿਹੜਾ ਤੁਸੀਂ ਦੇਖਿਆ ਦੋਸਤੋ। ਇਹ ਸਾਡੇ ਸਰਪੰਚ ਸਾਹਿਬ ਪਿੰਡ ਬੇਗੇਵਾਲ ਫਾਜ਼ਿਲਕਾ ਤੋਂ।
ਹੈ ਅਰਜਨ ਵਾਲਿਆਂ ਦਾ।
ਸੋ ਅੱਗੇ ਆ ਜਾਓ, ਹੋਰ ਵੀ ਬਹੁਤ ਸਾਰੇ ਘੋੜੇ ਜਿਹੜੇ ਹੈਗੇ ਆ ਉਹ ਤੁਹਾਨੂੰ ਦਿਖਾਉਣੇ ਆ ਤੇ ਨਾਲ ਨਾਲ ਬਣੇ ਰਹੋ, ਦੇਖੀ ਚੱਲੋ, ਮੇਲਾ ਵੀ ਨਾਲ ਚੱਲੀ ਜਾਣਾ। ਹਲੇ ਜਿਹੜਾ ਮੇਲਾ ਇਹ ਮੇਰੇ ਖਿਆਲ ਦੇ ਨਾਲ ਅਠਾਰਾਂ ਤਰੀਕ ਤੱਕ ਹੋਰ ਚੱਲੂਗਾ। ਜਿਵੇਂ ਅੱਜ ਰਸ਼ ਦੇਖਣ ਨੂੰ ਮਿਲਿਆ ਮੇਲੇ ਦੇ ਵਿੱਚ, ਉਸ ਹਿਸਾਬ ਦੇ ਨਾਲ ਲੱਗਦਾ ਵੀ ਹਲੇ ਤਿੰਨ ਚਾਰ ਦਿਨ ਮੇਲਾ ਜਿਹੜਾ ਇਹ ਇੱਦਾਂ ਹੀ ਹੋਰ ਚੱਲਦਾ ਰਹਿਣਾ।
ਕੋਈ ਨਹੀਂ, ਇਹਨੂੰ ਕਿ ਦਸ ਮਿੰਟ ਰੁਕ ਜਾ, ਆਉਂਦੇ ਆ ਫਿਰ ਖਵਾ ਦਿੰਦੇ ਆ।
ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਨਾਲ ਨਾਲ ਦਿਖਾਉਂਦੇ ਰਹੀਏ। ਸੋ ਆਜੋ ਇੱਕ ਆਪਾਂ ਹੋਰ ਘੋੜਾ ਦੇਖਦੇ ਹਾਂ ਅੱਗੇ। ਇਹ ਜਿਹੜਾ ਹੈਗਾ ਗਿੱਲ ਸਟੱਡ ਫਾਰਮ।
ਕੋਈ ਨਹੀਂ, ਤੁਸੀਂ ਇੱਥੇ ਆ ਗਏ ਕੋਲੇ।
ਸੋ ਆਜੋ ਕਰਦੇ ਹਾਂ ਬਾਈ ਹੁਣਾਂ ਦੇ ਨਾਲ ਗੱਲਬਾਤ।
ਆ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਇੱਕ ਵਾਰ ਆਪਣਾ ਦਰਸ਼ਕਾਂ ਵਾਸਤੇ ਇਹਦਾ ਨਾਮ ਤੇ ਦੱਸ ਦਿਓ ਮਾੜੀ ਡਿਟੇਲ ਘੋੜੇ ਦੀ ਆਪਣੇ ਦੀ।
ਇਹਦਾ ਨਾਮ ਵੀਰ ਜੀ, ਇਹਦਾ ਨਾਮ ਜੋਧਾ ਜੀ।
ਯੋਧਾ,
ਹਾਂਜੀ, ਸਮੁੰਦਰ ਦਾ ਇਹ ਬੱਚਾ ਜੀ।
ਠੀਕ ਹੈ ਜੀ।
ਹਾਂਜੀ, ਤੇ ਹਾਈਟ ਇਹਦੀ ਪੂਰੀ ਫੱਟੇ ਵਾਲੀ ਸੱਤਰ ਇੰਚ ਹੈ ਜੀ।
ਸੱਤਰ ਇੰਚ ਹਾਈਟ, ਵੱਡਾ ਘੋੜਾ ਸਭ ਤੋਂ।
ਹਾਂਜੀ, ਮਜ਼ਬੂਤ। ਹਾਂਜੀ, ਸਭ ਤੋਂ ਵੱਡਾ ਤੇ ਮਜ਼ਬੂਤ ਘੋੜਾ ਜੀ।
ਠੀਕ ਹੈ।
ਮਜ਼ਬੂਤੀ ਬਹੁਤ ਆ ਜੀ, ਲੈਂਥ ਬਹੁਤ ਆ ਇਹਦੀ।
ਹਾਂਜੀ,
ਹਾਂਜੀ, ਬੱਚੇ ਬਹੁਤ ਹਾਈਟ ਵਾਲੇ ਪੈਦਾ ਕਰ ਰਿਹਾ, ਸਪੋਰਟਲੈਸ ਬੱਚੇ ਪੈਦਾ ਕਰ।
ਬੱਚੇ ਤਾਂ ਹਾਂਜੀ ਇਹਦੇ ਬਹੁਤ ਚੰਗੇ ਆ ਰਹੇ, ਮੈਂ ਵੀ ਦੇਖੇ ਇਹਦੇ ਬੱਚੇ, ਕਾਫੀ ਬੱਚੇ ਦੇਖੇ ਇਹਦੇ, ਚੰਗੇ ਬੱਚੇ ਆ ਰਹੇ।
ਹਾਂਜੀ, ਬਹੁਤ। ਹਾਂਜੀ, ਬੱਚੇ ਦੇ ਸ਼ੋਆਂ ਵਿੱਚ ਵੀ ਜੇਤੂ ਬੱਚੇ ਆ ਰਹੇ ਆ ਹੁਣ।
ਅੱਛਾ ਜੀ,
ਹਾਂਜੀ, ਸਾਰਨ ਖੇੜੇ ਦਾ ਬੱਚਾ ਤੀਜੇ ਨੰਬਰ ਤੇ ਆਈ ਇਹਦਾ।
ਇਹਦਾ।
ਹਾਂਜੀ, ਇੰਦੌਰ ਪ੍ਰਦੀਪ ਬਾਈ ਕੋਲੇ ਇਹਦਾ ਬੱਚਾ ਬੱਤੀ ਮਹੀਨੇ ਦਾ ਹੋ ਗਿਆ।
ਠੀਕ ਹੈ ਜੀ।
ਸਾਰਨ ਖੇੜੇ ਉਹਨਾਂ ਨੇ ਸ਼ੋਅ 'ਚ ਪਾਇਆ ਸੀਗਾ, ਉਹ ਤੀਜੇ ਨੰਬਰ ਤੇ ਆਈ ਬੱਚਾ ਉਹ।
ਹਾਂਜੀ,
ਬਹੁਤ ਚੰਗਾ ਬੱਚਾ ਤਿਆਰ ਹੋਇਆ, ਛਿਆਹਠ ਇੰਚ ਹਾਈਟ ਕਰ ਗਿਆ ਉਹ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ,
ਠੀਕ ਹੈ ਬਾਈ। ਤੇ ਇਹਦੀ ਫੀਸ ਵਗੈਰਾ ਕੀ ਹੈ ਆਪਣੀ ਜੀ?
ਫੀਸ ਇਹਦੀ ਵੀਰ ਜੀ ਚਾਰਜ ਇਕੱਤੀ ਹਜ਼ਾਰ ਰੁਪਈਆ ਜੀ।
ਇਕੱਤੀ ਹਜ਼ਾਰ ਰੁਪਇਆ ਚਾਰਜ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਇੱਕ ਵਾਰ ਆਪਣਾ ਪਿੰਡ ਦਾ ਵੀ ਪਤਾ ਵੀ ਦੱਸ ਦਿਓ।
ਪਿੰਡ ਆਪਣਾ ਵੀਰ ਜੀ ਘੋਲੀਆ ਕਲਾਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਹਾਂਜੀ, ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ, ਗਿੱਲ ਸਟੱਡ ਫਾਰਮ ਘੋਲੀਆ ਕਲਾਂ ਜੀ।
ਗਿੱਲ ਸਟੱਡ ਫਾਰਮ ਘੋਲਿਆ।
ਹਾਂਜੀ,
ਠੀਕ ਹੈ ਦਰਸ਼ਕੋ, ਬਹੁਤ ਸੋਹਣਾ ਚੰਗਾ ਤੇ ਵੱਡਾ ਘੋੜਾ ਹੈ, ਮਜ਼ਬੂਤ ਪੂਰਾ ਹੈ। ਬਾਕੀ ਬਲੱਡ ਲਾਈਨ ਬਹੁਤ ਚੰਗੀ ਹੈ ਤੇ ਜੇ ਕੋਈ ਸੱਜਣ ਚਾਹਵਾਨ ਹੋਇਆ ਤਾਂ ਜ਼ਰੂਰ ਬਾਈ ਹੁਣਾਂ ਦੇ ਨਾਲ ਸੰਪਰਕ ਕਰ ਲਿਓ ਘੋੜੀਆਂ ਮੇਟ ਕਰਵਾਉਣ ਵਾਸਤੇ, ਕਿਉਂਕਿ ਅੱਜ ਕੱਲ੍ਹ ਹਾਈਟ ਦਾ ਜਿਹੜਾ ਕਰੇਜ ਆ ਉਹ ਚੱਲ ਰਿਹਾ।
ਰੋਕ ਮੂੰਹ ਤੇ ਮਾਰ।
ਹਾਈਟ ਵਾਲਾ ਘੋੜਾ ਤੇ ਬੱਚੇ ਵੀ ਜਿਹੜੇ ਇਹਦੇ ਹਾਈਟ ਵਾਲੇ ਆ ਰਹੇ ਆ, ਸ਼ੋਆਂ ਵਾਲੇ ਬੱਚੇ ਆ ਰਹੇ ਆ ਵਧੀਆ ਚੰਗੇ ਸੋਹਣੇ ਤੇ ਕੱਦ ਕਾਠ ਵਾਲੇ ਵੀ ਬਹੁਤ ਆ ਰਹੇ ਆ। ਠੀਕ ਹੈ, ਅੱਗੇ ਤੁਹਾਨੂੰ ਹੋਰ ਘੋੜਿਆਂ ਦੇ ਨਾਲ ਮਿਲਾਉਣੇ ਆ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਵੀਰ ਜੀ, ਸ਼ੁਕਰੀਆ ਤੁਹਾਡਾ ਵੀ ਬਹੁਤ ਸ਼ੁਕਰੀਆ ਸਾਡੇ ਕੋਲ ਇੱਥੇ ਆਉਣ ਤੇ।
ਠੀਕ ਹੈ ਵੀਰ ਜੀ।
ਹਾਂਜੀ।
ਸੋ ਆਜੋ ਅੱਗੇ ਹੋਰ ਮੇਲਾ ਜਿਹੜਾ ਤੁਹਾਨੂੰ ਹੋਰ ਰੌਣਕ ਮੇਲਾ ਦਿਖਾਉਣੇ ਆ। ਬਹੁਤ ਸਾਰੇ ਘੋੜੇ ਹੋਰ ਵੀ ਹੈਗੇ ਹਲੇ ਦਿਖਾਉਣ ਵਾਲੇ, ਤੇ ਨਾਲ ਨਾਲ ਆਪਾਂ ਗੱਲਾਂ ਬਾਤਾਂ ਵੀ ਚੱਲਦੀਆਂ ਰਹਿਣੀਆਂ, ਨਾਲ ਨਾਲ ਮੇਲਾ ਵੀ ਦੇਖਦੇ ਰਹੋ। ਜਿਹੜੇ ਸੱਜਣ ਬਾਹਰ ਦੂਰ ਵਿਦੇਸ਼ਾਂ 'ਚ ਬੈਠੇ ਆ ਜਾਂ ਜਿਹੜੇ ਸੱਜਣ ਇੱਥੇ ਮੇਲੇ ਦੇ ਉੱਤੇ ਪਹੁੰਚ ਨਹੀਂ ਸਕੇ ਮੇਲੇ 'ਚ, ਉਹਨਾਂ ਵਾਸਤੇ ਇਹ ਵੀਡੀਓ ਜਿਹੜੀ ਖਾਸ ਕਰਕੇ ਬਣਾਈ ਜਾਂਦੀ, ਕਿਉਂਕਿ ਬਹੁਤ ਸਾਰੇ ਮਿੱਤਰ ਦੋਸਤ ਹੁੰਦੇ ਆ ਜਿਨ੍ਹਾਂ ਨੇ ਔਨਲਾਈਨ ਹੀ ਵੀਡੀਓ ਦੇ ਰਾਹੀਂ ਜਿਹੜਾ ਇਹ ਮੇਲਾ ਉਹ ਦੇਖਣਾ ਹੁੰਦਾ। ਕਈ ਸੱਜਣ ਹੁੰਦੇ ਆ ਕਿਸੇ ਕਾਰਨ ਕਰਕੇ ਮੇਲੇ ਦੇ ਵਿੱਚ ਪਹੁੰਚ ਨਹੀਂ ਸਕਦੇ। ਬਹੁਤ ਸਾਰੇ ਸੱਜਣ ਮਿੱਤਰ ਹੁੰਦੇ ਆ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਆ ਘੋੜਿਆਂ ਨੂੰ ਪਿਆਰ ਕਰਨ ਵਾਲੇ, ਉਹ ਵੀ ਚਾਹੁੰਦੇ ਆ ਵੀ ਆਪਾਂ ਮੇਲੇ 'ਚ ਜਾਣਾ ਹੈ। ਮਾਘੀ ਦਾ ਮੇਲਾ ਇੱਕ ਖਾਸ ਮਹੱਤਵ ਰੱਖਦਾ ਪੰਜਾਬ ਦੇ ਵਿੱਚ, ਵੱਡਾ ਮੇਲਾ ਹੁੰਦਾ। ਦੂਜੀ ਗੱਲ ਦੋਸਤੋ, ਖਾਸ ਬੇਟੀਆਂ ਜਿਹੜੀਆਂ ਇਸ ਕਿੱਤੇ ਵੱਲ ਬਹੁਤ ਸਾਰੀਆਂ ਆ ਰਹੀਆਂ ਬੱਚੀਆਂ। ਪਹਿਲਾਂ ਵੀ ਤੁਸੀਂ ਜਿਵੇਂ ਆਪਾਂ ਦੇਖਦੇ ਹਾਂ ਕੋਮਲ ਸਟੱਡ ਫਾਰਮ ਵਾਲੀ ਉਹ ਗੁੜੀਆ ਜਾਂ ਖੁਸ਼ੀ ਜੈਲਦਾਰ ਹੈ ਕੁੜੀ ਰਬੂ, ਕਾਫੀ ਸਾਰੀਆਂ ਲੜਕੀਆਂ ਜਿਹੜੀਆਂ ਬੇਟੀਆਂ ਉਹ ਇਸ ਕੰਮ ਵੱਲ ਇੰਟਰਸਟ ਜਿਹੜੀਆਂ ਦਿਖਾ ਰਹੀਆਂ। ਆਮ ਤੌਰ 'ਤੇ ਜਿਵੇਂ ਕਹਿ ਦਿੰਦੇ ਹਾਂ ਆਪਾਂ ਕਿ ਕੁੜੀਆਂ ਜਿਹੜੀਆਂ ਹੈਗੀਆਂ ਕਮਜ਼ੋਰ ਆ ਜਾਂ ਉਹ ਇਸ ਕੰਮ ਵੱਲ ਜਾਂ ਉਹਨਾਂ ਤੋਂ ਆਹ ਕੰਮ ਨਹੀਂ ਹੋਣਾ ਗਾ, ਪਰ ਬਹੁਤ ਸਾਰੇ ਬੱਚੇ ਨਵੇਂ ਜਿਹੜੇ ਮੈਂ ਦੇਖਿਆ ਛੋਟੇ ਛੋਟੇ ਛੋਟੀਆਂ ਬੇਟੀਆਂ ਬੱਚੀਆਂ, ਉਹ ਬਹੁਤ ਇੰਟਰਸਟਿਡ ਹੈ ਇਸ ਕਿੱਤੇ ਵੱਲ, ਉਹਨਾਂ ਨੇ ਬੜਾ ਪਿਆਰ ਦਿਖਾ ਰਹੀਆਂ ਉਹ।
ਇਹ ਜੇ
ਸੋ ਚੰਗੀ ਗੱਲ ਹੈ, ਬੱਚਿਆਂ ਦਾ ਇਸ ਵੱਲ ਰੁਝਾਨ ਹੋਣਾ ਉਹ ਚੰਗਾ ਹੈ ਦੋਸਤੋ। ਸੋ ਇੱਕ ਅੱਗੇ ਤੁਹਾਨੂੰ ਆਹ ਘੋੜਾ ਹੋਰ ਦਿਖਾਉਣ ਲੱਗੇ ਹਾਂ। ਆਹ ਘੋੜਾ ਬਾਬਰ ਗਿੱਲ ਸਟੱਡ ਫਾਰਮ ਜਿਹੜਾ ਘੱਲ ਕਲਾਂ ਵਾਲਾ ਬਾਈ ਨਛੱਤਰ, ਉਹਨਾਂ ਦਾ ਇਹ ਜਿਹੜਾ ਘੋੜਾ ਹੈ ਬਾਬਰ, ਇਹ ਚੇਤਕ ਦਾ ਹੈ ਦੋਸਤੋ, ਘੱਲਾਂ ਵਾਲੇ ਦਾ, ਘੱਲਾਂ ਵਾਲਾ ਘੋੜਾ ਚੇਤਕ, ਉਹਦਾ ਬੱਚਾ ਸੀ ਇਹ ਬਾਬਰ ਜਿਹੜਾ ਤੁਸੀਂ ਦੇਖ ਕੇ ਹਟੇ ਆ।
ਇਹ ਬਾਬਰ ਘੋੜਾ।
ਸੋ ਨਾਲ ਨਾਲ ਇੱਦਾਂ ਹੀ ਆਪਾਂ ਤੁਹਾਨੂੰ ਹੋਰ ਵੀ ਜਿਹੜੇ ਘੋੜੇ ਹੈਗੇ ਆ ਉਹ ਦਿਖਾਉਂਦੇ ਰਹਿਣਾ। ਮੇਲੇ ਦੀ ਰੌਣਕ ਵੀ ਨਾਲ ਨਾਲ ਦੇਖਦੇ ਰਹੋ। ਬਹੁਤ ਰੌਣਕ ਮੇਲਾ ਜਿਹੜਾ ਲੱਗਾ ਹੋਇਆ, ਬਹੁਤ ਸਾਰੇ ਦਰਸ਼ਕ ਵੀਰ, ਬਹੁਤ ਸਾਰੇ ਖਰੀਦਦਾਰ ਤੇ ਬਹੁਤ ਸਾਰਾ ਮੇਲਾ ਦੇਖਣ ਵਾਲੇ ਜਿਹੜੇ ਨੌਜਵਾਨ ਵੀਰ ਉਹ ਇੱਥੇ ਪਹੁੰਚੇ ਹੋਏ ਆ ਮੇਲੇ ਦੇ ਵਿੱਚ।
ਆ ਜਾਓ ਵੀਰੇ, ਆ ਜਾਓ, ਕੰਧ ਨਾ ਕਢਾ ਦੀ ਸਾਡੇ।
ਰੌਣਕ ਮੇਲਾ ਜਿਹੜਾ ਜਿਉਂ ਦਾ ਤਿਉਂ ਬਣਿਆ ਹੋਇਆ, ਹਰ ਰੋਜ਼ ਜਿਹੜਾ ਇਕੱਠ ਹੈ ਉਹ ਵੱਧਦਾ ਹੈ, ਘਟਿਆ ਨਹੀਂ ਗਾ ਹਾਲੇ ਤੱਕ। ਹਾਲੇ ਜਿਹੜਾ ਮੇਲਾ ਇਹ ਇੱਦਾਂ ਹੀ ਦੋ ਤਿੰਨ ਦਿਨ ਲਗਭਗ ਹੋਰ ਚੱਲਣਾ ਹੈ। ਮੇਲੇ ਦੀ ਜਿਹੜੀ ਰੌਣਕ ਮੇਲੇ ਨੂੰ ਦੇਖ ਕੇ ਲੱਗਦਾ ਵੀ ਮੇਲਾ ਜਿਹੜਾ ਦੋ ਤਿੰਨ ਦਿਨ ਹਾਲੇ ਹੋਰ ਚੱਲੂਗਾ, ਕਿਉਂਕਿ ਜਾਨਵਰਾਂ ਦੀ ਜਿਹੜੀ ਖਰੀਦਦਾਰੀ ਹੈ ਉਹ ਅੱਜ ਹੀ ਹੋਣ ਲੱਗੀ ਹੈ। ਪਹਿਲਾਂ ਜਿਹੜੇ ਥੋੜ੍ਹੇ ਥੋੜ੍ਹੇ ਸੌਦੇ ਹੁੰਦੇ ਸੀਗੇ, ਅੱਜ ਕਾਫੀ ਸਾਰਾ ਗਾਹਕ ਹੈ ਜਿਹੜਾ ਉਹ ਨਿਕਲਿਆ ਬਾਹਰ ਤੇ ਸੌਦੇ ਜਿਹੜੇ ਹੋਣ ਲੱਗੇ ਆ, ਕਿਉਂਕਿ ਕੱਲ੍ਹ ਦਾ ਦਿਨ ਜਿਹੜੇ ਚੌਦਾਂ ਤਰੀਕ ਨੂੰ ਮਾਘੀ ਵਾਲੇ ਦਿਨ ਰਸ ਜ਼ਿਆਦਾ ਹੋਣ ਕਰਕੇ ਜਿਹੜਾ ਗਾਹਕ ਹੈ ਉਹ ਘੱਟ ਬਾਹਰ ਨਿਕਲਦਾ, ਕਿਉਂਕਿ ਬਾਹਰਲਾ ਗਾਹਕ ਜਿਹੜਾ ਹੁੰਦਾ ਉਹ ਫਿਰ ਇਕੱਠ ਦੇ ਵਿੱਚ ਜਿਹੜਾ ਉਹ ਜ਼ਿਆਦਾ ਨਹੀਂ ਨਿਕਲਦਾ, ਕਿਉਂਕਿ ਕਈ ਵਾਰ ਪੈਸੇ ਦਾ ਕੰਮ ਹੁੰਦਾ, ਕੋਲੇ ਪੈਸਾ ਹੁੰਦਾ, ਤਾਂ ਫਿਰ ਇਸ ਕਰਕੇ ਜਿਹੜਾ ਬੰਦਾ ਹੈਗਾ ਉਹ ਘੱਟ ਹੀ ਬਾਹਰ ਨਿਕਲਦੇ ਆ।
ਅੱਗੇ ਦੋ ਦਿਨ ਮਿੱਟੀ ਨਹੀਂ ਉੱਡੀ ਸੀਗੀ, ਅੱਜ ਅੱਜ ਮਿੱਟੀ ਉੱਡਦੀ ਹੈ। ਹੂੰ
ਉਹ ਬਾਹਰਲੇ ਗਾਹਕ ਜਿਹੜੇ ਉਹ ਅੱਜ ਤਕਰੀਬਨ ਜ਼ਿਆਦਾ ਉਹਨਾਂ ਦਾ ਦੀ ਕੋਸ਼ਿਸ਼ ਜਿਹੜੇ ਜਾਨਵਰ ਖਰੀਦਣ ਦੀ ਹੈ। ਇਹ ਤੋਂ ਪਹਿਲਾਂ ਉਹਨਾਂ ਨੇ ਜਾਨਵਰ ਜਿਹੜੇ ਆਪਦੇ ਦੇਖ ਪਰਖ ਕੇ ਰੱਖੇ ਹੋਏ ਸੀਗੇ, ਨਿਗਾਹ ਹੇਠ ਕੀਤੇ ਹੋਏ ਸੀਗੇ, ਤੇ ਅੱਜ ਜਿਹੜੇ ਉਹ ਸੌਦੇ ਉਹ ਕਰ ਰਹੇ ਆ। ਸੋ ਕੁਛ ਖਰੀਦਦਾਰੀ ਜਿਹੜੀ ਅੱਜ ਹੋਈ ਹੈ, ਥੋੜ੍ਹੀ ਜਿਹੀ ਮੈਨੂੰ ਲੱਗਿਆ ਵੀ ਖਰੀਦਦਾਰੀ ਜਿਹੜੀ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਜਿਹੜੀ ਖਰੀਦਦਾਰੀ ਉਹ ਥੋੜ੍ਹੀ ਜਿਹੀ ਘੱਟ ਹੈ। ਪਤਾ ਨਹੀਂ ਕੀ ਕਾਰਨ ਹੈ ਇਹਦਾ, ਜਾਂ ਕੋਈ ਸਮਝੋਂ ਬਾਹਰ ਹੈ ਗੱਲ, ਕੁਛ ਕਹਿ ਨਹੀਂ ਸਕਦੇ ਵੀ ਕੀ ਇਹਦਾ ਕਾਰਨ ਹੋਇਆ। ਥੋੜ੍ਹੀ ਜਿਹੀ ਜਿਹੜੀ ਉਹ ਖਰੀਦਦਾਰੀ ਘੱਟ ਲੱਗੀ ਅੱਗੇ ਪਿਛਲੇ ਸਾਲ ਦੇ ਨਾਲੋਂ। ਅੱਗੇ ਜਿਹੜੀ ਖਰੀਦਦਾਰੀ ਪਹਿਲਾਂ ਹੋਣ ਲੱਗ ਜਾਂਦੀ ਹੈ। ਇੱਕ ਆਹ ਘੋੜਾ ਦੋਸਤੋ ਹੋਰ ਤੁਹਾਨੂੰ ਦਿਖਾਉਣ ਲੱਗੇ ਹਾਂ, ਚੰਗਾ ਫੇਮਸ ਘੋੜਾ ਏ ਆਦਲ। ਆਦਲ ਘੋੜਾ ਹੈ ਦੋਸਤੋ, ਇਹ ਬਹੁਤ ਚੰਗਾ ਸੋਹਣਾ ਘੋੜਾ ਹੈ, ਕੱਦ ਕਾਠ ਬਹੁਤ ਕੀਤਾ।
ਕੱਦ ਕਾਠ ਬਹੁਤ ਆ।
ਇਹ ਭਾਗਸਰ ਸੀਗਾ ਘੋੜਾ ਦੋਸਤੋ ਪਹਿਲਾਂ ਸਰਪੰਚ ਸਾਹਿਬ ਕੋਲੇ, ਅੱਗੇ ਹੁਣ ਇਹ ਮਾਨਸਾ ਏਰੀਏ ਦੇ ਵਿੱਚ ਸ਼ਾਇਦ ਚਲਿਆ ਗਿਆ ਘੋੜਾ। ਅਤੇ ਬਹੁਤ ਚੰਗੇ ਕੱਦ ਕਾਠ ਵਾਲਾ ਚੰਗਾ ਘੋੜਾ ਹੈ ਅਤੇ ਕੱਦ ਕਾਠ ਇਹਦਾ ਬਹੁਤ ਹੈ। ਬੱਚੇ ਇਹਦੇ ਜਿਹੜੇ ਬਹੁਤ ਚੰਗੇ ਆ ਰਹੇ ਆ, ਸੋਹਣੇ ਬੱਚੇ ਆ ਰਹੇ ਆ, ਸ਼ੌਕੀਨ ਪੂਰਾ ਹੈ ਘੋੜਾ। ਇਹ ਘੋੜਾ ਹੈ ਆਦਲ, ਬਹੁਤ ਵਧੀਆ ਘੋੜਾ ਦੋਸਤੋ। ਅਤੇ ਮਾਨਸਾ ਸਾਈਡ ਇਹ ਚਲਿਆ ਗਿਆ, ਪਹਿਲਾਂ ਇਹ ਭਾਗਸਰ ਸੀਗਾ ਘੋੜਾ, ਹੁਣ ਇਹ ਮਾਨਸਾ ਵਾਲੀ ਸਾਈਡ ਚਲਿਆ ਗਿਆ। ਸੋ ਨਾਲ ਨਾਲ ਤੁਹਾਨੂੰ ਹੋਰ ਵੀ ਜਿਹੜੇ ਜਾਨਵਰ ਡਿਸਪਲੇ 'ਤੇ ਲਾਏ ਹੋਏ ਆ ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਰਹਿਣਾ। ਦੇਖੀ ਚੱਲਿਓ ਨਾਲ ਨਾਲ ਮੇਲੇ ਦੇ ਰੰਗ, ਪੂਰਾ ਰੌਣਕ ਮੇਲਾ ਜਿਹੜਾ ਉਹ ਚੱਲੀ ਜਾਂਦਾ ਜਿਉਂ ਦਾ ਤਿਉਂ। ਇੱਕ ਦੋਸਤੋ ਆਹ ਬਸ਼ੇਰਾ ਬਹੁਤ ਚੰਗਾ ਲੱਗਿਆ ਬੱਚਾ, ਤੁਸੀਂ ਦੇਖਿਓ ਇਹਦੀ ਜਿਹੜੀ ਕੁਆਲਿਟੀ ਪੱਖੋਂ, ਕੰਨਾਂ ਕੁੰਨਾਂ ਦੀ ਕੁਆਲਿਟੀ ਹੈ, ਜਿਹੜੀ ਫੇਸ ਕੁਆਲਿਟੀ ਹੈ ਜਾਂ ਇਹਦੀ ਗਰਦਨ ਹੈ ਜਿਹੜੀ, ਮੈਨੂੰ ਬਹੁਤ ਚੰਗਾ ਲੱਗਿਆ ਬੱਚਾ, ਸੋਹਣਾ। ਉਮਰੋਂ ਤਾਂ ਹਾਲੇ ਥੋੜ੍ਹਾ ਹੀ ਹੈ, ਬਾਕੀ ਆਪਾਂ ਬਾਈ ਹੁਣਾਂ ਨੂੰ ਵੀ ਪੁੱਛਦੇ ਹਾਂ ਵੀ ਕਿੰਨੀ ਕੁ ਉਮਰ ਹੈ। ਤੇ ਸੋਹਣਾ ਬੱਚਾ ਹੈ ਦੋਸਤੋ, ਪੂਰਾ ਚੰਗਾ ਹੈ, ਕੁਆਲਿਟੀ ਜਿਹੜੀ ਇਹਦੀ ਬਹੁਤ ਵਧੀਆ ਲੱਗਿਆ। ਬਾਕੀ ਹੈ ਵੀ ਬਿਲਕੁਲ ਸਪੋਟਲੈਸ ਲੱਗਿਆ ਇਹ। ਤੇ ਆਜੋ ਪੁੱਛਦੇ ਹਾਂ ਬਾਈ ਹੁਣਾਂ ਨੂੰ ਕੀ ਇਹਦੀ ਉਮਰ ਹੈ, ਕੀ ਡਿਟੇਲ ਹੈ।
ਪੰਦਰਾਂ ਮਹੀਨੇ ਤੇ।
ਠੀਕ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜੇ ਘੋੜੇ ਦਾ ਬੱਚਾ ਇਹ?
ਇਹ ਪਦਮ ਦਾ ਬੱਚਾ ਜੀ। ਇਹ
ਪਦਮ ਦਾ। ਕਿੰਨੀ ਉਮਰ ਹੈ ਜੀ ਇਹਦੀ?
ਇਹ ਹੋ ਗਿਆ ਜੀ ਪੰਦਰਾਂ ਮਹੀਨੇ ਤੇ ਚੌਦਾਂ ਦਿਨਾਂ ਦਾ ਹੋ ਗਿਆ। ਇੱਕ ਅਕਤੂਬਰ ਦੋ ਹਜ਼ਾਰ ਤੇਈ ਦਾ ਬਰਥ ਹੈ ਇਹਦਾ।
ਕਿੰਨੀ ਹਾਈਟ ਕਰ ਗਿਆ ਜੀ?
ਇਹ ਤਿਰਸਠ ਐਂਡ ਹਾਫ ਹੋ ਗਈ, ਵੈਸੇ ਚੁਰੰਜਾ ਹੀ ਆ, ਜਿਹੜੀ ਫੱਟੀ ਵਾਲੀ ਤਿਰਸਠ ਐਂਡ ਹਾਫ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਮਾਂ ਇਹਦੀ ਕੋਹੀਨੂਰ ਘੋੜੇ ਦੀ ਆ, ਗੁਲਜ਼ਾਰ ਦੀ ਸਿਸਟਰ ਹੈ। ਪੰਦਰਵਾਂ ਬੱਚਾ ਘੋੜੀ ਦਾ। ਜਿਹੜੀ ਜਿਉਣੇ ਦੀ ਮਾਂ, ਉਹ ਵੀ ਭੈਣ ਆ ਇਹਦੀ।
ਆਪਣਾ ਏਰੀਆ ਬਾਈ ਜੀ ਕਿਹੜਾ ਹੈ?
ਸਾਡਾ ਜੀ ਸ਼੍ਰੀ ਮੁਕਤਸਰ ਸਾਹਿਬ ਹੀ ਆ, ਪਿੰਡ ਰਾਮਗੜ੍ਹ।
ਰਾਮਗੜ੍ਹ। ਠੀਕ ਹੈ ਬਾਈ ਜੀ, ਬਹੁਤ ਸੋਹਣਾ ਬੱਚਾ ਤੁਹਾਡਾ ਬਾਈ ਜੀ।
Thank you ਜੀ।
ਸੋ ਬਹੁਤ ਚੰਗਾ ਬੱਚਾ ਲੱਗਿਆ ਦੋਸਤੋ ਮੈਨੂੰ ਤਾਂ। ਬਾਕੀ ਤੁਸੀਂ ਦੱਸਿਓ ਕਿਸ ਤਰ੍ਹਾਂ ਦਾ ਲੱਗਿਆ ਬੱਚਾ ਤੁਹਾਨੂੰ, ਤੇ ਨਾਲ ਨਾਲ ਜ਼ਰੂਰ ਦੱਸਿਆ ਕਰੋ। ਬਹੁਤ ਸਾਰੇ ਸੱਜਣ ਮਿੱਤਰ ਕਮੈਂਟ ਕਰਦੇ ਆ, ਚੰਗਾ ਰਿਸਪੌਂਸ ਤੁਹਾਡਾ ਮਿਲਿਆ ਪਿਛਲੀਆਂ ਵੀਡੀਓ ਨੂੰ।
ਹੂੰ
ਸੋ ਇੰਨਾ ਪਿਆਰ ਸਤਿਕਾਰ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਵੀ ਤੁਹਾਡਾ, ਇਹ ਸ਼ੁਕਰੀਆ, ਤੁਸੀਂ ਪਿਆਰ ਸਤਿਕਾਰ ਦਿੰਦੇ ਹੋ।
ਹਾਂ ਹਾਂ।
ਕੋਸ਼ਿਸ਼ ਕੀਤੀ ਹੈ ਤੁਹਾਨੂੰ ਸਾਰਾ ਮੇਲਾ ਜਿਹੜਾ ਉਹ ਦਿਖਾਈਏ, ਤੇ ਜਿੰਨਾ ਕੁ ਹੋ ਸਕਿਆ ਉਹ ਮਿਹਨਤ ਦੇ ਸਿਰ 'ਤੇ ਆਪਦੇ ਜਿੰਨਾ ਕੁ ਕੋਸ਼ਿਸ਼ ਹੋਈ ਤੇ ਜਿੰਨਾ ਕੁ ਮੇਲਾ ਤੁਹਾਨੂੰ ਦਿਖਾਇਆ ਗਿਆ ਉਹ ਦਿਖਾਇਆ। ਸੋ ਰੌਣਕ ਮੇਲਾ ਚੈੱਕ ਕਰ ਲਓ, ਰਸ਼ ਮੇਲੇ ਦੇ ਵਿੱਚ ਪੂਰਾ ਹੀ ਹੈ। ਬਾਕੀ ਇੱਕ ਹੋਰ ਘੋੜਾ ਤੁਹਾਨੂੰ ਆ ਜਾਓ ਦਿਖਾਉਣੇ ਆ ਦੋਸਤੋ, ਚੈਂਪੀਅਨ ਜਿਉਣਾ, ਬਹੁਤ ਚੰਗਾ ਘੋੜਾ ਹੈ। ਕਾਫੀ ਦਫਾ ਇਹ ਜਿਹੜਾ ਚੈਂਪੀਅਨ ਰਹਿ ਚੁੱਕਿਆ ਘੋੜਾ। ਬੱਚੇ ਇਹਦੇ ਜਿਹੜੇ ਬਹੁਤ ਚੰਗੇ ਆਏ ਆ, ਤੇ ਸੋਹਣਾ ਸੁਨੱਖਾ ਤਾਂ ਪੂਰਾ ਹੀ ਹੈ, ਸ਼ੌਕੀਨ ਪੂਰਾ ਹੀ ਹੈ, ਤਾਂ ਕਹਿਣ ਵਾਲੀ ਕੋਈ ਗੱਲ ਹੀ ਨਹੀਂ, ਕਿਉਂਕਿ ਕਾਫੀ ਦਫਾ ਜਿਹੜਾ ਇਹ ਘੋੜਾ ਚੈਂਪੀਅਨ ਬਣ ਗਿਆ। ਸੋ ਇੱਕ ਵਾਰ ਨਿਗਾਹ ਇਹ 'ਤੇ ਵੀ ਮਾਰ ਲਓ, ਤੇ ਫਿਰ ਬਾਈ ਹੁਣਾਂ ਤੋਂ ਪੁੱਛਦੇ ਹਾਂ ਆਪਾਂ ਇਹਦੀ ਡਿਟੇਲ ਵਗੈਰਾ, ਕੀ ਇਹਦੀ ਡਿਟੇਲ ਹੈ ਤੇ ਕੀ ਕੁਛ ਹੈ। ਇੱਕ ਵਾਰ ਘੋੜੇ 'ਤੇ ਨਿਗਾਹ ਮਾਰ ਲਓ, ਘੋੜਾ ਬਹੁਤ ਸੋਹਣਾ
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣੇ ਘੋੜੇ ਬਾਰੇ ਦੱਸਿਓ ਡਿਟੇਲ ਇੱਕ ਵਾਰ ਦਰਸ਼ਕਾਂ ਨੂੰ।
ਚੰਗਾ ਘੋੜਾ।
ਹਾਂਜੀ, ਇਹਦਾ ਨਾਮ ਹੈ ਜੀ ਚੈਂਪੀਅਨ ਜਿਉਣਾ, ਤੇ ਹੁਣ ਤੱਕ ਦੇ ਜਿੰਨੇ ਵੀ ਸ਼ੋਅ ਹੋਏ ਆ ਸਾਰਿਆਂ ਦਾ ਇਹ ਚੈਂਪੀਅਨ ਹੈ।
ਜੀ। ਠੀਕ ਹੈ ਜੀ।
ਹਾਂਜੀ, ਤੇ ਬਾਕੀ ਹੁਣ ਬੱਚੇ ਵੀ ਇਹਦੇ ਅੱਗੇ ਆਪਣੇ ਕੋਲ ਹੀ ਚੈਂਪੀਅਨ ਬਣ ਚੁੱਕੇ ਆ ਜੀ।
ਠੀਕ ਹੈ।
ਹਾਂਜੀ, ਬਾਕੀ ਇਹ ਬਸ਼ੇਰੀ ਇਹਦੀ ਦੋ ਦੰਦ ਹੁਣ ਉੱਤਰ ਰਹੀ ਹੈ, ਜਿਹਦਾ ਨਾਮ ਪੂੰਜ ਹੈ, ਉਹ ਦੋ ਦੰਦ ਸ਼ੁਰੂ ਹੋ ਰਹੀ ਹੈ ਹਜੇ, ਤੇ ਇਹਦੀ ਕੱਦ ਸੱਤਰ ਇੰਚ ਹੈ।
ਹਾਂਜੀ। ਬਸ਼ੇਰੀ ਦਾ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇੱਕ ਵਾਰ ਆਪਣਾ ਐਡਰੈਸ ਵੀ ਦੱਸ ਦਿਓ।
ਹਾਂਜੀ, ਆਪਣਾ ਪਿੰਡ ਹੈਗਾ ਜੀ ਥਾੜੇ ਮੋੜ, ਥਾੜਾ ਪਿੰਡ ਹੈ ਜੀ ਆਪਣਾ, ਬਰਾੜ ਸਟੱਡ ਫਾਰਮ ਥਾੜਾ, ਜ਼ਿਲ੍ਹਾ ਆਪਣਾ ਹੈਗਾ ਜੀ ਫਰੀਦਕੋਟ, ਤੇ ਨੇੜੇ ਪੈਂਦਾ ਆਪਣਾ ਕੋਟਕਪੂਰਾ ਸ਼ਹਿਰ।
ਹਾਂਜੀ ਜੀ ਜੀ। ਤੇ ਇਹਦੀ ਫੀਸ ਵਗੈਰਾ ਜਿਹੜੀ ਉਹ ਕੀ ਚਾਰਜ ਕਰਦੇ ਆਪਾਂ?
ਉਹ ਇਕਤਾਲੀ ਹਜ਼ਾਰ ਜੀ, ਅਗਲੇ ਮਹੀਨੇ ਤੋਂ ਇਕਵੰਜਾ ਹਜ਼ਾਰ ਹੋਊਗੀ ਜੀ, ਹਜੇ ਕਿਰਾਂ ਫਿਲਹਾਲ ਇਕਤਾਲੀ ਹਜ਼ਾਰ ਹੈ ਜੀ।
ਇਕਤਾਲੀ ਹਜ਼ਾਰ ਰੁਪਏ। ਠੀਕ ਹੈ ਜੀ।
ਸੋ ਦਰਸ਼ਕੋ, ਬਹੁਤ ਸੋਹਣਾ ਘੋੜਾ ਹੈ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਜਿਉਣਾ ਸਾਰੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਜਾਣਦੇ ਹੋ, ਚੈਂਪੀਅਨ ਘੋੜਾ ਹੈ। ਬਾਕੀ ਆ ਇਹਦੀਆਂ ਜਿਹੜੀਆਂ ਪ੍ਰਾਪਤੀਆਂ ਉਹ ਤੁਸੀਂ ਦੇਖ ਸਕਦੇ ਹੋ।
ਚੇਤ।
ਇਹ ਕੱਲਾਂ ਵਾਲੇ ਚੇਤਕ ਦਾ ਬੱਚਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ, ਬਹੁਤ ਸੋਹਣਾ ਘੋੜਾ, ਬਹੁਤ ਧੰਨਵਾਦ ਤੁਹਾਡਾ।
Thank you.
ਸੋ ਆਹ ਇੱਕ ਵਾਰ ਫੇਰ ਤੁਹਾਨੂੰ ਅੱਗੇ ਬਾਬਰ ਜਿਹੜਾ ਦਿਖਾਇਆ ਸੀ ਪਹਿਲਾਂ, ਘੱਲਾਂ ਵਾਲੇ ਚੇਤਕ ਦਾ ਹੀ ਬੱਚਾ ਇਹ ਵੀ ਦੋਸਤੋ। ਹੁਣ ਆਹ ਤੁਸੀਂ ਜਿਉਣਾ ਦੇਖ ਕੇ ਹਟੇ ਹੋ, ਆਹ ਵੀ ਘੱਲਾਂ ਵਾਲੇ ਚੇਤਕ ਦਾ ਘੋੜਾ ਇਹ ਬਾਬਰ, ਕਾਫੀ ਕੱਦ ਕਾਠ ਵਾਲਾ ਘੋੜਾ ਹੈ, ਅਠਾਹਠ ਉਣਹੱਤਰ ਇੰਚ ਦਾ ਘੋੜਾ ਇਹ ਵੀ।
ਇਹ ਘੋੜਾ ਦੋਸਤੋ ਬਾਬਰ, ਜਿਹੜਾ ਕੱਲਾਂ ਵਾਲੇ ਚੇਤਕ ਦਾ ਬੱਚਾ ਹੈ, ਬਾਈ ਨਛੱਤਰ ਹੋਣਾ ਦਾ।
ਬਹੁਤ ਚੰਗਾ ਮਜ਼ਬੂਤ ਤੇ ਕੱਦ ਕਾਠ ਦਾ ਜਿਹੜਾ ਤੁਸੀਂ ਦੇਖ ਹੀ ਰਹੇ ਹੋ, ਵਧੀਆ ਕੱਦ ਕਾਠ ਦਾ ਘੋੜਾ ਇਹ ਦੋਸਤੋ। ਇਹ ਵੀ ਘੱਲਾਂ ਵਾਲੇ ਚੇਤਕ ਦਾ। ਆਹ ਜਿਹੜੀ ਵਛੇਰੀ ਹੈ ਦੋਸਤੋ, ਇਹ ਜਿਉਣੇ ਦੀ ਹੈ ਵਛੇਰੀ, ਬਾਈ ਹੁਣਾਂ ਨੇ ਦੱਸਿਆ। ਬਹੁਤ ਸੋਹਣੀ ਵਛੇਰੀ ਹੈ, ਤੁਸੀਂ ਦੇਖ ਲਿਓ ਇੱਕ ਵਾਰ। ਤੇ ਛੋਟੀ ਉਮਰੋਂ ਲੱਗਦੀ ਹੈ ਹਲੇ ਤੇ ਕੱਦ ਕਾਠ ਬਹੁਤ ਚੰਗਾ ਹੈ। ਬਾਕੀ ਵਛੇਰੀ ਬਿਲਕੁਲ ਜਿੱਦਾਂ ਆਪਾਂ ਕਹਿੰਦੇ ਹਾਂ ਕੂੰਜ ਵਰਗੀ ਵਛੇਰੀ ਹੈ, ਕੰਨ ਕੁੰਨ ਛੋਟਾ ਹੈ, ਫੇਸ ਕੁਆਲਿਟੀ ਚੰਗੀ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਆ, ਤੁਸੀਂ ਵੀ ਦੇਖ ਕੇ ਦੱਸਿਓ ਵੀ ਕਿਵੇਂ ਲੱਗੀ। ਮੈਨੂੰ ਬਹੁਤ ਚੰਗੀ ਲੱਗੀ ਵਛੇਰੀ, ਬਹੁਤ ਸੋਹਣੀ ਵਛੇਰੀ ਹੈ ਦੋਸਤੋ, ਹਾਲੇ ਛੋਟੀ ਉਮਰੋਂ। ਸੋ ਆਹ ਇੱਕ ਹੋਰ ਘੋੜਾ ਸਟਾਲੀਅਨ, ਸੂਬੇਦਾਰ ਸਟੱਡ ਫਾਰਮ, ਇਹ ਵੀ ਆਪਣਾ ਜਿਹੜਾ ਸਟਾਲੀਅਨ ਲੈ ਕੇ ਬਾਈ ਹੁਣੀ ਆਏ ਸੀਗੇ, ਅਕਬਰ ਘੋੜਾ ਸੂਬੇਦਾਰ ਸਟੱਡ ਫਾਰਮ ਦਾ। ਇਹ ਵੀ ਦੇਖਿਓ ਇੱਕ ਵਾਰ, ਬਾਈ ਜੀ ਹੁਣੀ ਮੇਲੇ 'ਤੇ ਇਹਨਾਂ ਨੇ ਵੀ ਹਾਜ਼ਰੀ ਲਵਾਈ ਹੈ। ਸੋ ਮੱਝੂ ਕੇ ਬਲੱਡ ਲਾਈਨ ਗੇੜਾ ਗੂੜਾ ਕੱਢ ਰਹੇ ਆ ਬਾਈ ਹੁਣੀ ਮੇਲੇ ਦੇ ਵਿੱਚ। ਅਕਸਰ ਹੀ ਅੱਜ ਬਹੁਤ ਸਾਰੇ ਸੱਜਣ ਮਿੱਤਰ ਸਵਾਰੀਆਂ ਕਰਦੇ ਦੇਖੇ ਆਪਾਂ ਘੋੜੀਆਂ ਤੇ, ਘੋੜੀਆਂ ਘੋੜਿਆਂ ਤੇ। ਆਹ ਇੱਕ ਘੋੜਾ ਨਵਾਂ ਦੋਸਤੋ ਹੋਰ, ਬਹੁਤ ਚੰਗਾ ਘੋੜਾ ਇਹ ਵੀ। ਇਹ ਰਾਊਕੇ ਬੀੜ ਪਿੰਡ ਬਾਈ ਹੁਣਾਂ ਦਾ, ਇਹ ਸਮੁੰਦਰ ਦਾ ਬੱਚਾ ਹੈ।
ਇਹ ਹੈਗਾ ਜੀ ਘੋੜਾ Shere Punjab, Gill stud farm, Shere Punjab, ਸਮੁੰਦਰ ਦਾ ਬੱਚਾ,
Gill stud farm, Iqbal Singh Gill, Shere Punjab ਇਸ ਘੋੜੇ ਦਾ ਨਾਂ ਹੈ। ਸ਼ੇਰੇ ਪੰਜਾਬ ਘੋੜਾ, ਸਮੁੰਦਰ ਦਾ ਇਹ ਬੱਚਾ ਹੈ।
ਅਠਾਹਠ ਇੰਚ ਕੱਦ।
ਨਵਾਂ ਹੀ ਹਲੇ, ਸਾਢੇ ਕੁ ਚਾਰ ਸਾਲ ਇਹਦੀ ਉਮਰ ਹੈ। ਬਹੁਤ ਚੰਗਾ ਵੱਡਾ ਤੇ ਮਜ਼ਬੂਤ ਘੋੜਾ ਹੈ। ਚੰਗੇ ਬੱਚੇ ਆ ਰਹੇ ਇਹਦੇ, ਵੱਡੇ ਬੱਚੇ, ਰਿਜ਼ਲਟ ਵਧੀਆ ਇਸ ਘੋੜੇ ਦਾ ਆ ਰਿਹਾ। ਸੋ ਇਹ ਵੀ ਬਾਈ ਜੀ ਹੁਣੀ ਲੈ ਕੇ ਆਏ ਸੀਗੇ ਅੱਜ ਇੱਥੇ ਮੇਲੇ ਤੇ ਘੋੜਾ ਆਪਣਾ। ਸੋ ਨਾਲ ਨਾਲ ਸੇਲ ਵਾਲੇ ਜਾਨਵਰ ਵੀ ਦੋਸਤੋ ਦੇਖਦੇ ਰਹੋ, ਕਾਫੀ ਜਾਨਵਰ ਜਿਹੜੇ ਆਏ ਹੋਏ ਆ। ਆਹ ਸੋਹਣੀ ਵਛੇਰੀ ਇੱਕ, ਬਹੁਤ ਚੰਗੇ ਜਾਨਵਰ, ਹੋਰ ਵੀ ਬਹੁਤ ਸਾਰੇ ਜਾਨਵਰ ਜਿਹੜੇ ਮੇਲੇ ਦੇ ਉੱਤੇ ਜਿਹੜੇ ਉਹ ਪਹੁੰਚੇ ਹੋਏ ਆ। ਸੋ ਕੋਸ਼ਿਸ਼ ਕੀਤੀ ਹੈ ਦੋਸਤੋ, ਤਕਰੀਬਨ ਜਿਹੜਾ ਮੇਲਾ ਤੁਹਾਨੂੰ ਦਿਖਾਇਆ। ਬਾਕੀ ਜੇ ਕੁਝ ਰਹਿ ਗਿਆ ਤਾਂ ਅਗਲੀ ਵੀਡੀਓ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਜਿੰਨਾ ਕੁ ਹੋ ਸਕਿਆ ਅੱਜ ਉਹ ਕਵਰ ਕਰਕੇ ਤੁਹਾਨੂੰ ਦਿਖਾਇਆ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਦੋਸਤੋ, ਅੱਗੇ ਹੋਰ ਸੱਜਣਾ ਮਿੱਤਰਾਂ ਦੇ ਨਾਲ ਸ਼ੇਅਰ ਕਰਿਓ ਤਾਂ ਕਿ ਜਿਹੜੇ ਸੱਜਣ ਦੂਰ ਦੁਰਾਡੇ ਬੈਠੇ ਆ, ਜਿਹੜੇ ਮੇਲੇ ਦੇ ਵਿੱਚ ਨਹੀਂ ਪਹੁੰਚ ਸਕੇ, ਉਹ ਵੀ ਜਿਹੜਾ ਇਹ ਮੇਲੇ ਦਾ ਆਨੰਦ ਉਹ ਮਾਣ ਸਕਣ। ਤੇ ਆਹ ਇੱਕ ਹੋਰ ਘੋੜਾ ਲਾਸਟ ਦੇ ਵਿੱਚ ਦੋਸਤੋ, ਇਹ ਮਹਾਦੇਵ ਅਰਜਨ ਰੌਲੀ ਵਾਲੇ ਦਾ ਬੱਚਾ ਮਹਾਦੇਵ ਘੋੜਾ, ਪਿੰਡ ਆਕਲੀ ਆ ਬਾਈ ਜੀ ਹੁਣਾਂ ਦਾ ਜਿੱਥੇ ਇਹ ਘੋੜਾ।
ਇਹ ਘੋੜਾ ਹੈਗਾ ਜੀ ਮਹਾਦੇਵ। ਮਹਾਦੇਵ।
ਇਹ ਵੀ ਬਹੁਤ ਚੰਗੇ ਕੱਦ ਕਾਠ ਵਾਲਾ ਘੋੜਾ ਦੋਸਤੋ। ਹਾਈਟ ਇਹਦੀ ਜਿਹੜੀ ਸੱਤਰ ਇੰਚ ਬਾਈ ਹੁਣਾਂ ਨੇ ਦੱਸਿਆ, ਤੇ ਬਹੁਤ ਚੰਗੇ ਕੱਦ ਕਾਠ ਦਾ ਘੋੜਾ ਹੈ। ਬਾਕੀ ਤੁਸੀਂ ਦੇਖ ਲਿਓ, ਸੋਹਣਾ ਘੋੜਾ ਕੱਦ ਕਾਠ ਵਾਲਾ। ਸੋ ਇੰਨੇ ਕੁ ਜਾਨਵਰ ਅੱਜ ਜਿਹੜੇ ਕੋਸ਼ਿਸ਼ ਕੀਤੀ ਤੁਹਾਨੂੰ ਦਿਖਾਏ ਆ। ਵੀਡੀਓ ਕਾਫੀ ਲੰਬੀ ਹੋ ਗਈ ਹੈ। ਸੋ ਜਾਂਦੇ ਜਾਂਦੇ ਧੰਨਵਾਦ ਤੁਹਾਡਾ ਸਾਰਿਆਂ ਦਾ। ਜਾਂਦੇ ਜਾਂਦੇ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ। ਬਾਕੀ ਜਿਹੜਾ ਕੁਝ ਰਹਿ ਗਿਆ ਉਹ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।